ਹੈਲੋ ਗਾਇਸ, ਕਿਵੇਂ ਹੋ ਤੁਸੀਂ ਸਾਰੇ? ਠੀਕ ਠਾਕ ਹੋ? ਅਸੀਂ ਵੀ ਬਿਲਕੁਲ ਠੀਕ ਠਾਕ ਆ। ਅੱਜ ਮੈਂ ਬਣਾਏ ਸੀ ਦੁਪਹਿਰੇ ਲੂਣ ਵਾਲੇ ਚੌਲ ਤੇ ਅਸੀਂ ਸਾਰਿਆਂ ਨੇ ਖਾ ਲਏ ਤੇ ਹੁਣ ਇੰਨੇ ਕੁ ਬਚੇ, ਮੈਂ ਦੇਖਣ ਡਈ ਸੀ ਕਿੰਨੇ ਕੁ ਰਹਿੰਦੇ। ਕੁੱਕਰ ਮੈਂ ਫ੍ਰੀ ਕਰਕੇ ਤੇ ਫਿਰ ਮੈਂ ਸਬਜ਼ੀ ਬਣਾਉਣੀ ਸੀ ਤੇ ਮੈਂ ਵੇਖਿਆ ਵੀ ਥੋੜ੍ਹੇ ਕੁ ਰਹਿੰਦੇ ਆ। ਤੇ ਮੈਂ ਚੱਲ ਚੱਲ ਮੈਂ ਫੇਸ ਪੈਕ ਬਣਾਉਣਾ ਸੀ ਇੱਕ ਆਪਣੇ ਫੇਸ ਨੂੰ ਲਾਉਣ ਵਾਸਤੇ, ਕਿਉਂਕਿ ਸਾਡੇ 2 ਦਿਨ ਬਾਅਦ ਮੇਲਾ ਐਤਵਾਰ, ਤੇ ਮੈਂ ਸੋਚਿਆ ਚੱਲ ਅੱਜ ਮੈਂ ਫੇਸ ਪੈਕ ਬਣਾਉਣੀ ਆ ਤੇ ਤੁਹਾਨੂੰ ਵੀ ਦੱਸਣੇ ਵਿੱਚ ਕਿਹੜਾ ਕਿਹੜਾ ਸਮਾਨ ਪੈਂਦਾ ਤੇ ਫੇਸ 'ਤੇ ਲਾਉਣ ਨਾਲ ਬਹੁਤ ਹੀ ਗਲੋ ਆ ਜਾਂਦਾ ਵਾ। ਤੇ ਮੈਂ ਇੱਕ ਲਿਆ ਟਮਾਟਰ, ਮੈਂ ਕਿਹਾ ਅੱਧਾ ਹੀ ਪਾਉਂਗੀ, ਅੱਜ ਦਾ ਮੈਂ ਬਣਾਉਣਾ, ਜੇ 2 ਦਿਨ ਦਾ ਬਣਾਉਣਾ ਹੋਵੇ ਤੁਸੀਂ ਵੱਧ ਲੈ ਸਕਦੇ ਹੋ। ਟਮਾਟਰ ਮੈਂ ਅੱਧਾ ਲਿਆ ਤੇ ਇਹ ਥੋੜ੍ਹੇ ਜਿਹੇ ਨਾ ਕੱਚੇ ਸੀ ਟਮਾਟਰ ਤੇ ਉਹਦੇ ਕਰਕੇ ਨਾ ਮੈਨੂੰ ਮੁਸ਼ਕਲ ਆ ਰਹੀ ਸੀ, ਤੇ ਪੱਕੇ ਹੋਣ ਤੇ ਵਧੀਆ ਰਹਿੰਦੇ। ਫਿਰ ਮੈਂ ਅੱਧਾ ਨਿੰਬੂ ਲਿਆ, ਮੇਰਾ ਪਹਿਲਾਂ ਹੀ ਕੱਲ੍ਹ ਵਾਲਾ ਅੱਧਾ ਨਿੰਬੂ ਪਿਆ ਸੀ, ਉਹੀ ਮੈਂ ਲੈ ਲਿਆ ਅੱਜ। ਤੇ ਫਿਰ ਮੈਂ ਲਿਆ ਚੌਲਾਂ ਦਾ ਆਟਾ, ਮੈਂ ਪੀਸ ਕੇ ਰੱਖਿਆ, ਮੈਂ ਉਹ ਲਿਆ ਫਿਰ ਥੋੜ੍ਹਾ ਜਿਹਾ ਅੱਧਾ ਚਮਚ। ਤੇ ਫਿਰ ਮੈਂ ਲਈ ਫਟਕੜੀ, ਮੈਂ ਪੀਸ ਕੇ ਰੱਖੀ ਥੋੜ੍ਹੀ ਜਿਹੀ, ਮੈਨੂੰ ਲੱਭਣ ਨਹੀਂ ਡਈ, ਪਤਾ ਨਹੀਂ ਮੈਂ ਕਿੱਥੇ ਰੱਖ ਲਈ। ਤੇ ਮੈਂ ਕਿਹਾ ਚੱਲ ਮੈਂ ਥੋੜ੍ਹੀ ਜਿਹੀ ਨਾ ਹੋਰ ਪੀਹ ਕੇ ਇਹਨੂੰ ਚੰਗੀ ਤਰ੍ਹਾਂ ਕੁੱਟ ਕੇ ਤੇ ਫਿਰ ਪਾਉਣੀ, ਪੀਸ ਕੇ ਪੂਰਾ ਪਾਊਡਰ ਜਿਹਾ ਬਣਾ ਕੇ ਨਾ ਫਿਰ ਲਾਉਣੀ, ਉੱਦਾਂ ਨਹੀਂ ਤਾਂ ਫੇਸ 'ਤੇ ਤੁਹਾਡੇ ਨਾ ਰੜਕੇਗੀ ਇਹ ਤੇ ਉਹਦੇ ਨਾਲ ਫੇਸ ਛਿੱਲਿਆ ਵੀ ਜਾ ਸਕਦਾ ਵਾ। ਇਸ ਕਰਕੇ ਥੋੜ੍ਹੀ ਜਿਹੀ ਫਟਕੜੀ ਲਈ, ਇਹਦੇ ਨਾਲ ਨਾ ਸਕਿਨ ਟਾਈਟ ਰਹਿੰਦੀ ਹੈ ਤੇ ਨਿੰਬੂ ਨਾਲ ਤੇ ਟਮਾਟਰ ਨਾਲ ਤੁਹਾਡੇ ਫੇਸ 'ਤੇ ਗਲੋ ਆਏਗਾ ਤੇ ਚੌਲਾਂ ਨਾਲ ਤੁਹਾਡੇ ਸਕਰੱਬ ਜਿਹਾ ਹੋ ਸਕਦਾ, ਫੇਸ 'ਤੇ ਸਕਰੱਬ ਹੋ ਜਾਂਦਾ ਵਾ ਤੇ ਫੇਸ 'ਤੇ ਬਹੁਤ ਹੀ ਗਲੋ ਆ ਜਾਂਦਾ ਇਹਦੇ ਨਾਲ। ਤੇ ਤਾਜ ਹੁਣੀ ਆ ਚੁੱਕੇ ਨੇ ਤੇ ਉਹ ਕਹਿੰਦੇ ਵੀ ਸਾਈਕਲ ਅਸੀਂ ਨਵੇਂ ਲਿਆਂਦੇ ਆ, ਤੇ ਮੈਂ ਕਿਹਾ ਚਲੋ ਤੁਹਾਡੇ ਪਹਿਲਾਂ ਸਾਈਕਲ ਦੇਖਣੇ ਆ ਤੇ ਮੈਂ ਆਪਣਾ ਬਾਅਦ ਵਿੱਚ ਬਣਾਵਾਂਗੀ ਪੇਸਟ ਲਗਾਉਣ ਵਾਲਾ, ਤੇ ਪਹਿਲਾਂ ਸਾਈਕਲ ਦੇਖ ਕੇ। ਅੱਜ ਨਵੇਂ ਸਾਈਕਲ, ਪੁਰਾਣੇ ਸਾਈਕਲ ਬਣਾਉਣ ਗਏ ਤੇ ਨਵੇਂ ਲੈ ਆਏ ਤੇ ਕਿੱਡੇ ਕਿੱਡੇ ਮੋਟੇ ਟਾਇਰ। ਮੈਂ ਕਿਹਾ ਤੂੰ ਤਾਂ ਮੋਟਰਸਾਈਕਲ ਜਿੰਨੇ ਟਾਇਰ ਵੱਡੇ ਵੱਡੇ ਲੈ ਆਏ ਜੇ, ਆਹ ਵੇਖੋ ਹਾਰਨ ਲਵਾ ਕੇ ਲਿਆਏ ਤੇ ਬੜੀਆਂ ਆਵਾਜ਼ਾਂ ਕੱਢਦੇ ਸੀ ਹਾਰਨ। ਬਹੁਤ ਹੀ ਪਿਆਰੀਆਂ ਲਾਈਟਾਂ ਲੱਗੀਆਂ ਸੀ ਤੇ ਬਹੁਤ ਹੀ ਪਿਆਰਾ ਸਾਈਕਲ ਸੀ, ਇਹ ਤਾਜ ਦਾ ਸੀ। ਇੱਧਰ ਏਕਮ ਦਾ, ਏਕਮ ਨੇ ਬਹੁਤ ਹੀ ਸਜਾ ਸਜੂ ਕੇ ਆਪਣਾ ਲਾਇਆ ਸੀ ਇੱਧਰ। ਤੇ ਆ ਪੈਰਾਂ ਦੇ ਇਹਨਾਂ ਦੇ ਤੇ ਟਾਇਰਾਂ ਤੇ ਮੋਤੀ ਜਿਹੇ ਵੀ ਲਾਤੇ, ਬਹੁਤ ਹੀ ਪਿਆਰਾ ਲੱਗਣ ਡਿਆ ਸੀ। ਇਹਨੇ ਆਪਣਾ ਅੰਦਰ ਲਾਤਾ ਵੀ ਮੈਂ ਨਹੀਂ ਬਾਹਰ ਲਾਉਣਾ, ਬਾਹਰ ਬੱਚਿਆਂ ਨੇ ਖਰਾਬ ਕਰ ਦੇਣਾ, ਮੈਂ ਆਪਣਾ ਅੰਦਰ ਲਾਊ। ਤਾਜ ਦਾ ਬਾਹਰ ਹੀ ਪਿਆ ਸੀ। ਹੁਣ ਮੈਂ ਨਾ ਸੋਚਿਆ ਚਲੋ ਸਾਈਕਲ ਦੇਖ ਲਈਏ। ਹੁਣ ਮੈਂ ਆਪਣਾ ਪੇਸਟ ਬਣਾ, ਮੈਂ ਵਿੱਚ ਪਾਇਆ ਥੋੜ੍ਹਾ ਜਿਹਾ ਦਹੀਂ 1 ਚਮਚ ਤੇ ਇਹਨੂੰ 1 ਚਮਚ ਦਹੀਂ ਪਾ ਕੇ ਤੇ ਫਿਰ ਮੈਂ ਇਹਨੂੰ ਚੰਗੀ ਤਰ੍ਹਾਂ ਘੋਲ ਲਿਆ। ਇੱਕ ਟਮਾਟਰ ਸੀ ਥੋੜ੍ਹਾ ਜਿਹਾ ਕੱਚਾ ਤੇ ਉਹ ਮੇਰੇ ਕੋਲ ਨਾ ਚੰਗੀ ਤਰ੍ਹਾਂ ਹੋ ਨਹੀਂ ਡਿਆ, ਫਿਸਣ ਨਹੀਂ ਡਿਆ। ਇਹਨੂੰ ਮੈਂ ਚੰਗੀ ਤਰ੍ਹਾਂ ਚਮਚ ਨਾਲ ਚੰਗੀ ਤਰ੍ਹਾਂ ਮਿਕਸ ਕੀਤਾ ਵਿੱਚ ਤੇ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਫੇਰ ਲਗਾਉਣਾ ਤੁਸੀਂ ਵੀ ਸਾਰੀਆਂ ਚੀਜ਼ਾਂ ਸਾਡੀਆਂ ਮਿਕਸ ਹੋ ਜਾਣ। ਤੇ ਇੱਦਾਂ ਮਿਕਸ ਨਹੀਂ ਨਾ ਹੁੰਦੀਆਂ ਫਿਰ। ਤੇ ਚੰਗੀ ਤਰ੍ਹਾਂ ਇਹਨੂੰ ਤੁਸੀਂ ਘੋਲ ਲਓ। ਘੋਲ ਕੇ ਤੇ ਫਿਰ ਆਪਣੇ ਫੇਸ 'ਤੇ ਲਗਾ ਕੇ ਤੁਸੀਂ 10-15 ਮਿੰਟ ਇਹਦੀ ਮਸਾਜ ਕਰਨੀ ਆ ਤੇ ਫਿਰ ਵੇਖੋ ਤੁਸੀਂ ਕਿੰਨਾ ਗਲੋ ਆਉਂਦਾ ਇਹਦੇ ਨਾਲ। ਮੈਨੂੰ 4-5 ਦਿਨ ਹੋ ਗਏ ਫੇਸ 'ਤੇ ਕਰਦਿਆਂ ਨੂੰ ਤੇ ਮੈਨੂੰ ਤੇ ਬਹੁਤ ਫਰਕ ਲੱਗਾ ਆਪਣੀ ਸਕਿਨ 'ਤੇ, ਤੇ ਤੁਸੀਂ ਵੀ ਟਰਾਈ ਕਰਕੇ ਜ਼ਰੂਰ ਦੇਖਣਾ। ਮੈਂ ਉਹ ਸੋਚਿਆ ਚੱਲ ਸਾਈਕਲ ਦੀ ਮੈਂ ਨਾ ਇੱਕ ਵਾਰੀ ਟਰਾਈ ਕਰਕੇ ਦੇਖਦੀ, ਮੈਨੂੰ ਕਾਫੀ ਟਾਈਮ ਹੋ ਗਿਆ ਸਾਈਕਲ ਚਲਾਉਂਦਿਆਂ ਨੂੰ, ਤੇ ਅੱਜ ਮੈਂ ਚਲਾ ਕੇ ਵੇਖਣਾ, ਪਰ ਮੇਰੇ ਕੋਲ ਚੱਲਣ ਨਹੀਂ ਦਿਆ। ਮੈਂ ਏਕਮ ਨੂੰ ਕਿਹਾ, ਮੇਰੇ ਕੋਲ ਤੇ ਚੱਲਣ ਨਹੀਂ ਦਿਆ ਇਹ, ਤੇ ਮੈਂ ਵੀ ਘਰ 'ਚ ਹੀ ਚਲਾਵਾਂ, ਬਾਹਰ ਨਹੀਂ ਚਲਾਉਣਾ, ਮੇਰਾ ਤੇ ਜਲੂਸ ਨਿਕਲ ਜਾਏਗਾ ਜੇ ਮੈਂ ਡਿੱਗ ਗਈ ਤੇ। ਤੇ ਫਿਰ ਜੇ ਮੈਂ ਚਲਾਉਣਾ ਹੈਗਾ, ਫਿਰ ਮੈਂ ਬਾਹਰ ਚਲਾਵਾਂਗੀ। ਤੇ ਬਾਹਰ ਧੁੱਪ ਹੀ ਬਹੁਤ ਜ਼ਿਆਦਾ ਸੀ, ਮੈਂ ਦੁਪੱਟਾ ਲੈ ਕੇ ਫਿਰ ਮੈਂ ਚਲਾਉਂਦੀ, ਪਰ ਮੈਂ ਡਿੱਗ ਚੱਲੀ ਸੀ, ਬਹੁਤ ਮੁਸ਼ਕਲ ਨਾਲ ਬਚੀ। ਤੇ ਏਕਮ ਆਂਹਦੀ ਸੀ, ਸਾਈਕਲ ਦੇ ਚੱਕਰ 'ਚ ਤੁਸੀਂ ਸੱਟ ਨਾ ਲਵਾ ਲਿਓ। ਤੇ ਮੈਂ ਫਿਰ ਵੀ ਮੈਂ ਕਿਹਾ ਨਹੀਂ, ਮੈਂ ਹਿੰਮਤ ਨਹੀਂ ਹਾਰਨੀ, ਮੈਂ ਅੱਜ ਸਾਈਕਲ ਚਲਾ ਕੇ ਹੀ ਰਵਾਂਗੀ। ਫਿਰ ਮੈਂ ਇੱਕ ਵਾਰ ਟਰਾਈ ਕੀਤਾ, ਪਰ ਫਿਰ ਵੀ ਮੈਂ ਚਲਾ ਲਿਆ, ਥੋੜ੍ਹਾ ਜਿਹਾ ਚਲਾਇਆ। ਮੈਂ ਕਿਹਾ ਹੁਣ ਏਕਮ ਚੱਲ ਤੇਰਾ ਚਲਾ ਲਿਆ ਸਾਈਕਲ, ਹੁਣ ਮੈਂ ਤਾਜ ਦਾ ਚਲਾਉਣਾ। ਤੇ ਮੈਂ ਕਿਹਾ ਚੱਲ ਤੇਰਾ ਸਾਈਕਲ ਇੱਥੇ ਮੈਂ ਲਾ ਦਾਂਗੀ। ਤੇ ਇਹਦਾ ਸਾਈਕਲ ਮੈਂ ਇੱਥੇ ਲਾ ਤਾ, ਤਾਜ ਦਾ ਬਾਹਰ ਹੀ ਏਕਮ ਦਾ। ਤੇ ਏਕਮ ਕਹਿੰਦੀ, ਤੁਸੀਂ ਮੇਰਾ ਬਾਹਰ ਸਾਈਕਲ ਲਾ ਤਾ, ਮੈਂ ਤਾਂ ਅੰਦਰ ਲਾਇਆ ਸੀ, ਫਿਰ ਰੰਗ ਖਰਾਬ ਹੋ ਗਿਆ। ਮੈਂ ਨਹੀਂ, ਕੁਛ ਨਹੀਂ ਹੁੰਦਾ, ਮੈਂ ਇਹ ਸਾਈਕਲ ਤਾਜ ਵਾਲਾ ਚਲਾ ਕੇ ਤੇ ਫਿਰ ਮੈਂ ਕਿਹਾ ਮੈਂ ਤੇਰਾ ਅੰਦਰ ਲਾ ਦੂੰਗੀ ਸਾਈਕਲ।
ਏਕਮ ਮੈਂ ਕਿਹਾ ਹੁਣ ਮੈਨੂੰ ਜਾਚ ਆ ਗਈ, ਹੁਣ ਮੈਂ ਤਾਜ ਵਾਲਾ ਸਾਈਕਲ ਮੈਂ ਬਾਹਰ ਲੈ ਕੇ ਜਾਵਾਂਗੀ। ਤੇਰਾ ਵਾਲਾ ਸਾਈਕਲ ਮੈਂ ਘਰ ਚਲਾ ਲਿਆ ਸੀ ਤੇ ਹੁਣ ਮੈਂ ਬਾਹਰ ਲੈ ਕੇ ਜਾਊਂਗੀ। ਤਾਜ ਦੇ ਸਾਈਕਲ ਦੇ ਟਾਇਰ ਥੋੜ੍ਹੇ ਜਿਹੇ ਮੋਟੇ ਸੀ ਤੇ ਭਾਰੇ ਸੀ। ਇਹ ਮੇਰੇ ਕੋਲ ਬੜਾ ਵਧੀਆ ਆਸਾਨੀ ਨਾਲ ਚੱਲ ਗਿਆ ਤੇ ਮੈਂ ਬਾਹਰ ਚੱਕਰ ਲਾ ਕੇ ਆਉਣਾ ਹੁਣ। ਤੇ ਫਿਰ ਮੈਂ ਬਾਹਰ ਚੱਕਰ ਲਾ ਕੇ, ਇੱਕ ਰਾਊਂਡ ਲਾ ਕੇ ਆਈ। ਤੇ ਇਹ ਸੀ ਅੱਜ ਸਾਡਾ ਅੱਜ ਦਾ ਮਿਨੀ ਵਲੌਗ। ਤੇ ਵਧੀਆ ਲੱਗੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਦੱਸਣਾ ਜ਼ਰੂਰ ਵੀ ਕਿਹਨੂੰ ਕਿਹਨੂੰ ਸਾਈਕਲ ਚਲਾਉਣਾ ਆਉਂਦਾ ਜੀ। ਬਾਏ ਬਾਏ ਗਾਇਸ, ਮਿਲਦੇ ਹਾਂ ਨੈਕਸਟ ਵਲੌਗ ਵਿੱਚ।